ਆਪਾਂ ਵੀ ਥੋੜ੍ਹਾ ਜਿਹਾ ਪ੍ਰਸ਼ਾਦ ਬਾਬੇ ਨੂੰ ਟੇਕ ਦਿਆਂਗੇ, ਮੱਥਾ ਚੰਗਾ ਹੁੰਦਾ ਗਾ। ਪ੍ਰਗਟ ਭਾਈ ਬੈਕ ਲਈ ਆਉਂਦਾ, ਗਮਾਰਾ ਗਮੂਰਾ ਵਿੱਚੇ ਚੱਕੀ ਤੁਰ ਜਾਂਦਾ ਪ੍ਰਗਟ। ਸਾਡੇ ਵਾਸਤੇ ਭਾਈ ਮਨਸੁਖ ਚਾਹ ਲੈ ਕੇ ਆਇਆ। ਜੇ ਕਿਸੇ ਹੋਰ ਭਰਾ ਨੇ ਵਢਾਉਣਾ, ਵੱਢ ਦੋਗੇ ਤੁਸੀਂ?
ਵੱਢ ਦਿਆਂਗੇ ਬਾਈ ਜੀ।
ਕਈ ਵਾਰੀ ਮੈਂਸ ਤੰਗ ਕਰਦੀ ਹੈ ਸੂਣ ਵੇਲੇ, ਇੰਨਾ ਤੰਗ ਕਰਦਾ ਹਾਲੀ। ਭਾਈ ਗਮਾਰੇ 'ਚ ਬਾਜਰੀ ਕਿੱਥੋਂ ਆ ਗਈ ਓਏ? ਪ੍ਰਗਟਾਂ ਦਾ ਕਹਿੰਦਾ ਮੈਂ ਚੌਥਾ ਗੇਅਰ ਲਾਉਣਾ ਇਹਦਾ, ਚੌਥਾ। ਓਏ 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 ਓਏ। ਹਾਂਜੀ ਦੋਸਤੋ, ਆਪਾਂ ਉਹ ਕਿਆਰੀਆਂ ਬਣਾ ਕੇ ਤੁਹਾਨੂੰ ਜ਼ਿਕਰ ਕੀਤਾ ਸੀਗਾ ਨਾ ਬਈ ਹੋ ਸਕਿਆ ਗਮਾਰੇ ਨਾਲ ਮੱਥਾ ਮਾਰ ਕੇ ਨਾ। ਤੇ ਭਾਈ ਪ੍ਰਗਟ ਸਿੰਘ ਗਿੱਲ ਇੱਧਰ ਆਇਆ ਨਾ। ਪ੍ਰਗਟ ਸਿੰਘ ਗਿੱਲ ਭਾਈ ਲੀਪਰ ਲੈ ਕੇ ਪਹੁੰਚ ਗਿਆ ਆਪਣੇ ਗਮਾਰੇ 'ਚ। ਦੇਖਦੇ ਆਂ ਫਿਰ ਦੋ ਹੱਥ ਗਮਾਰੇ ਨਾਲ ਕੀ ਬਣਦਾ ਹੈਗਾ। ਹੈ ਤਾਂ ਥੋੜ੍ਹਾ ਘਾਹ ਫੂਸ ਜਿਹਾ, ਚੱਲ ਕਹਿ ਦਿੱਤਾ ਰੱਬ ਨੇ, ਸ਼ੁਕਰ ਹੈਗਾ। ਆਹ ਨਰਮੇ ਦੇ ਬੀਦੀ ਭਾਈ ਓੜਿਆਂ ਦੇ ਲੀਪਰ ਲੰਘਾਉਣਾ ਹੈ, ਤੇ ਲੀਪਰ ਜੇ ਸਿੱਧਾ ਲੰਘਾਇਆ ਤਾਂ ਯਾਰ ਨਰਮਾ ਬਾਹਲਾ ਸੂਤੂ ਹੈ ਨਾ। ਤੇ ਮੈਂ ਪ੍ਰਗਟ ਨੂੰ ਕਹਿਤਾ, ਮੈਂ ਕਿਹਾ ਪ੍ਰਗਟਾ ਕਿਰਪਾ ਕਰਕੇ ਜੇ ਬੈਕ ਲਿਆਵੇਂ ਤਾਂ ਘੱਟੋ ਘੱਟ ਉਹ ਉੱਤੋਂ ਦੀ ਸਲਿੱਪ ਜੇ ਮਾਰ ਕੇ ਲੰਘ ਜੂਗਾ, ਕੁਛ ਫਾਇਦਾ ਹੋ ਜੂਗਾ। ਚੱਲ ਤੇ ਬਾਕੀ ਦੇਖਦੇ ਆ ਕਿਵੇਂ ਲੰਘੂਗਾ ਇਹ। ਸਿੱਧਾ ਮੈਨੂੰ ਪਤਾ ਹੈ ਉਹਦੇ ਦੰਦਿਆਂ 'ਚ ਨਰਮੇ ਦੇ ਬੁੱਝੇ ਟਿੰਡੇ ਅੜਨਗੇ ਤੇ ਬੈਕ ਕਾਮਯਾਬ ਰਹੂਗਾ ਗਾ। ਪ੍ਰਗਟ ਭਾਈ ਬੈਕ ਲਈ ਆਉਂਦਾ ਤੇ ਨਰਮਾ ਖਾ ਟੁੱਟਾ ਟੁਟਾਈ ਦਾ ਹੁੰਦਾ ਹੀ ਹੈ। ਪਹਿਲਾਂ ਇੱਥੋਂ ਦੀ ਜਮਾਰ ਢੋਈ ਹੈ ਸਾਰੀ, ਨਰਮਾ ਦਾ ਖੈਰ ਉਦੋਂ ਹੀ ਤੋੜਤਾ ਸੀ ਅੱਧਾ ਤਾਂ। ਹਾਂਜੀ, ਰੱਬ ਦੀ ਕਿਰਪਾ ਨਾਲ ਵਾਹਿਗੁਰੂ ਨੇ ਅੱਜ ਚੰਗਾ ਦਿਨ ਬਖਸ਼ਿਆ ਭਾਈ, ਤੇ ਪ੍ਰਗਟ ਸਿੰਘ ਆਪਣੇ ਗਮਾਰਾ ਵੱਢਣ ਆਇਆ ਭਾਈ ਲੀਪਰ ਨਾਲ। ਤੇ ਵਾਹਿਗੁਰੂ ਚੰਗਾ ਦਿਨ ਲਾਵੇ, ਅੱਜ ਸੋਹਣਾ ਦਿਨ ਬਖਸ਼ਿਆ ਹੈ। ਤਾਂ ਰੱਬ ਦੀ ਮਿਹਰ ਦੇ ਨਾਲ ਗਮਾਰੇ ਨੂੰ ਅਸੀਂ ਭਾਈ ਅੱਜ ਲੀਪਰ ਨਾਲ ਕਟਾਈ ਕਰਦੇ ਹਾਂ ਇਹਦੀ, ਇਹਨੂੰ ਵੱਢ ਦਿਆਂਗੇ, ਇਕੱਠਾ ਕਰਦੇ ਆਂ। ਘਾਹ ਫੂਸ ਜ਼ਿਆਦਾ ਕਰ ਜ਼ਿਆਦੇ ਹੈ, ਚੱਲ ਕਹੇ ਰੱਬ ਨੇ ਦਿੱਤਾ ਹੈ, ਲੱਖ ਮਾਣ ਹੈਗਾ। ਤੇ ਰੱਬ ਦਾ ਨਾਂ ਲੈ ਕੇ ਗੁੜ ਦਾ ਪ੍ਰਸ਼ਾਦ ਮੱਥਾ ਟੇਕਿਆ ਭਾਈ ਪ੍ਰਗਟ ਸਿੰਘ ਨੇ, ਤਾਂ ਰੱਬ ਦੀ ਕਿਰਪਾ ਹੈਗੀ, ਚੰਗਾ ਦਿਨ ਸੋਹਣਾ ਵਧੀਆ ਕੰਮ ਚੱਲੇ ਤਾਂ ਪ੍ਰਸ਼ਾਦ ਦੇ ਦੇ ਭਾਈ, ਧੰਨ ਆ ਮਾਲਕਾ। ਹਾਂਜੀ, ਆਪਾਂ ਵੀ ਥੋੜ੍ਹਾ ਜਿਹਾ ਪ੍ਰਸ਼ਾਦ ਬਾਬੇ ਨੂੰ ਟੇਕ ਦਿਆਂਗੇ, ਮੱਥਾ ਚੰਗਾ ਹੁੰਦਾ ਗਾ। ਪ੍ਰਗਟ ਨੇ ਇੱਕ ਗੇੜਾ ਲਾਤਾ ਭਾਈ, ਹੁਣ ਆਹ ਦੂਜਾ ਗੇੜਾ। ਪਹਿਲਾ ਗੇੜਾ ਥੋੜ੍ਹਾ ਜਿਹਾ ਖਾਰਾ ਤੰਗ ਜਿਹਾ ਕਰਦਾ ਹੈ, ਘਾਹ ਫੂਸ ਜਿਹੇ ਦਾ ਕਰਕੇ ਕਈ ਵਾਰੀ ਅੜ ਜਾਂਦਾ ਹੁੰਦਾ ਹੈਗਾ। ਚੱਲ ਦੇਖਦੇ ਆਂ, ਹੁਣ ਦੂਜਾ ਗੇੜਾ ਅਸੀਂ ਸ਼ੁਰੂ ਕੀਤਾ ਭਾਈ, ਤੇ ਪਹਿਲੇ ਗੇੜੇ 'ਚ ਥੋੜ੍ਹਾ ਜਿਹਾ ਘਾਹ ਫੂਸ ਲੱਗ ਜਾਂਦਾ ਹੁੰਦਾ ਹੈਗਾ। ਤੇ ਗਵਾਂਢੀਆਂ ਦੇ ਇੱਥੇ ਭਾਈ ਝੋਨੇ 'ਚ ਪਈ ਜਾਂਦਾ ਪਾਣੀ।
ਇਹਦਾ ਫਿਰ ਰੋਜ਼ ਭਾਲਦਾ ਪਾਣੀ ਹੈ ਨਾ। ਝੋਨਿਆਂ ਦੇ ਵਿੱਚ ਹਲਦੀ ਰੋਗ ਆ ਗਿਆ ਭਾਈ ਪੰਜਾਬ ਦੇ ਵਿੱਚ ਸਾਰੇ 'ਚ। ਐਤਕੀ ਫਸਲ ਤੇ ਭਾਰ ਹੈ, ਗਮਾਰੇ ਵੀ ਬੇਕਾਰ ਹੈ, ਨਰਮੇ ਵੀ ਹੈ ਨਹੀਂ ਇੰਨੇ, ਝੋਨਿਆਂ ਨੂੰ ਹਲਦੀ ਰੋਗ ਪੈ ਗਿਆ। ਘਾਹ ਘੂ ਗਮਾਰਾ ਗਮੂਰਾ ਵਿੱਚੇ ਚੱਕੀ ਤੁਰ ਜਾਂਦਾ। ਗਮਾਰਾ ਅੱਧ ਤੋਂ ਜ਼ਿਆਦੇ ਵੱਢਤਾ ਭਾਈ ਪ੍ਰਗਟ ਨੇ, ਤੇ ਉਧਰ ਬਾਈ ਸਾਹਮਣੇ ਸਾਡੇ ਖਾਤਰ ਚਾਹ ਲੈ ਕੇ ਉਹ ਟਾਹਲੀ ਥੱਲੇ ਬੈਠਾ ਹੈਗਾ, ਤੇ ਅਸੀਂ ਚਾਹ ਪੀਂਦੇ ਹਾਂ ਕਿਉਂਕਿ ਗਮਾਰਾ ਅਸੀਂ ਮੈਂ ਤੇ ਪ੍ਰਗਟ ਨੇ ਖਾਸਾ ਵੱਢਤਾ ਤੜਕੇ ਦਾ। ਮੈਨੂੰ ਗਮਾਰਾ ਘੱਟ ਡੀਲਾ ਵੱਧ ਦੀਂਹਦਾ ਹੈਗਾ ਇਹ ਚ, ਅਸੀਂ ਡੀਲਾ ਵੱਢਣਾ ਹੈ ਭਾਈ ਭਾਈ। ਚੱਲ ਰੁੱਗ ਲਾਉਣ ਵੇਲੇ ਹੱਥਾਂ 'ਚ ਫਲੀਆਂ ਨਹੀਂ ਵੱਜਣੀਆਂ ਪ੍ਰਗਟਾ। ਹੈਂ ਓਏ? ਓਏ ਮੈਨੂੰ ਗਮਾਰਾ ਘੱਟ ਤੇ ਡੀਲਾ ਵੱਧ ਨਹੀਂ ਲੱਗਦਾ?
ਡੀਲਾ ਵਢਾਈ ਨਾ, ਗਮਾਰਾ ਵਢਾਉਂਦੇ ਨੀ।
ਓਏ ਚੱਲ ਕਿਤੋਂ ਰੁੱਗ ਲਾਵਾਂਗੇ ਤੇ ਉਦੋਂ ਫਲੀਆਂ ਨਹੀਂ ਵੱਜਦੀਆਂ। ਹਾਂ। ਸਾਡੇ ਵਾਸਤੇ ਭਾਈ ਮਨਸੁਖ ਚਾਹ ਲੈ ਕੇ ਆਇਆ ਹੈ। ਚਾਹ ਲੈ ਕੇ ਆਇਆ ਓਏ। ਤੇ ਭਾਈ ਅਸੀਂ ਗਮਾਰਾ ਵੱਢਦੇ ਮੈਂ ਤੇ ਪ੍ਰਗਟਾ। ਤੇ ਖੈਰ ਕਈ ਗੇੜੇ ਲਾਤੇ, ਸਫਾਈ ਨਾਲ ਵੱਢਦਾ ਭਾਈ ਪ੍ਰਗਟ, ਝੋਲਡਾਂ ਵਾਲਾ ਮੁੰਡਾ ਭਾਈ। ਪ੍ਰਗਟ ਤੋਂ ਆਪਾਂ ਗਮਾਰਾ ਵਢਾਉਂਦੇ ਹਾਂ, ਖੈਰ ਸਫਾਈ ਆਉਂਦੀ ਹੈ, ਕਿਵੇਂ ਡੀਲਾ ਡੂਲਾ ਜ਼ਿਆਦੇ ਹੈ, ਘਾਹ ਫੂਸ ਹੈ। ਐਤਕੀ ਮੀਂਹਾਂ ਦਾ ਕਰਕੇ ਗਮਾਰਾ ਉੱਗਰਿਆ ਬਹੁਤ ਸੋਹਣਾ ਸੀ ਖੈਰ, ਤੇ ਬੀਜ ਉਗਾਇਆ ਵੀ ਤਿੰਨ ਚਾਰ ਵਾਰੀ ਸੀ ਖੈਰ। ਤੁਸੀਂ ਉਹ ਬਲੌਗ ਦੇਖਿਆ, ਐਤਕੀ ਬਹੁਤ ਇਹਨੇ ਕੰਜਰ ਦੇ ਨੇ ਨਾ ਸਾਨੂੰ ਰੌਣੀ ਦੇ ਠਿੱਠ ਕਰਨ ਲੱਗ ਗਿਆ ਸੀ ਗਮਾਰਾ। ਰੌਣੀ ਵੇਲੇ, ਬੀਜਣ ਵੇਲੇ ਦੋ ਵਾਰੀ ਤਾਂ ਉੱਗਰਿਆ ਹੀ ਨਹੀਂ, ਫੇਰ ਉੱਗਰਿਆ ਨਹੀਂ, ਫੇਰ ਵਿੱਚ ਹਲੀਰੀਆਂ ਨਾਲ ਲਾ ਬੁਰੇ ਹਾਲ। ਫੇਰ ਮੀਂਹ ਪੈ ਗਿਆ, ਉਦੋਂ ਇੱਕ ਦੋ ਮੀਂਹ ਜੇ ਪਏ ਸੀ, ਸੋਹਣਾ ਖੜਾ ਸੀ। ਤੇ ਫੇਰ ਮਾਰਿਆ ਪੁੱਤਾ ਵੱਡੇ ਮੀਂਹ ਸ਼ੁਰੂ ਹੋ ਗਏ ਤੇ ਪੈ ਗਏ ਘਾਰੇ, ਹੋ ਗਏ ਵਾਰੇ ਨਿਆਰੇ। ਤੇ ਮੀਂਹ ਬੰਦ ਕਰਨ ਨੂੰ ਹੀ ਭੁੱਲ ਗਿਆ ਰੱਬ ਸੁੱਚ ਪ੍ਰਗਟਾਂ ਦਾ। ਤੇ ਡੀਲਾ ਹੀ ਦੀਂਹਦਾ ਮੈਂ ਤਾਂ ਨਰਮੇ 'ਚ ਵੀ ਤੇ ਗਮਾਰੇ 'ਚ ਵੀ। ਵਿੱਚ ਪਹਿਲਾਂ ਦਾ ਇਰਾਦਾ ਸੀ ਪ੍ਰਗਟਾ ਮੇਰਾ ਮੈਂ ਵਿੱਚੇ ਵਾਹਦਾ ਓਏ।
ਵਧੀਆ ਹੋ ਜੂ ਕੁਛ ਹੁੰਦਾ।
ਪ੍ਰਗਟਾ, ਜੇ ਕਿਸੇ ਹੋਰ ਭੈਣ ਭਰਾ, ਭੈਣ, ਹਾਂ ਪ੍ਰਗਟਾ, ਜੇ ਕਿਸੇ ਹੋਰ ਭਰਾ ਨੇ ਵਢਾਉਣਾ, ਵੱਢ ਦੋਗੇ ਤੁਸੀਂ?
ਵੱਢ ਦਾਂਗੇ ਬਾਈ ਜੀ।
ਵੱਢ ਦੋਗੇ?
ਵੱਢ ਦਾਂਗੇ, ਵੱਢ ਦਾਂਗੇ ਬਾਈ ਜੀ।
ਇਹ ਪ੍ਰਗਟਾਂ ਦਾ ਮੈਂ ਭਾਈ ਕਿਸੇ ਭਰਾ ਨੇ ਹੋਰ ਵਢਾਉਣਾ ਹੋਵੇ ਤਾਂ ਗਮਾਰਾ ਮੈਂ ਤਿਆਰ ਐ, ਵੱਢ ਦੂੰਗਾ ਭਾਈ, ਇਹਦੇ ਕੋਲ ਲੀਪਰ ਠੀਕ ਹੈ ਖੈਰ। ਆਹ ਸਫਾਈ ਤੁਹਾਡੇ ਸਾਹਮਣੇ ਹੈ, ਇਹੋ ਜਿਹਾ ਵੱਢਦਾ ਭਾਈ ਇਹ।
ਬਾਕੀ ਗਮਾਰਾ ਯਾਰ ਤੁਸੀਂ ਵੀ ਸਿਆਣੇ ਹੀ ਹੋ, ਜੇ ਖੜਾ ਹੈ ਤਾਂ ਸੋਹਣਾ ਕੰਮ ਚੱਲੀ ਜਾਂਦਾ, ਜੇ ਸਾਰੀਆਂ ਦੌਗੀਆਂ ਡਿੱਗੀਆਂ, ਕਿਸੇ 'ਚ ਮੱਖਣ ਵੱਲ ਹੈ, ਕਿਸੇ 'ਚ ਕੀ ਹੈ ਨਾ ਗਮਾਰਾ ਵੱਲ ਜੀ, ਉਹ ਫੇਰ ਤਾਂ ਕੱਛੂ ਵਾਲੀ ਚਾਲ ਹੀ ਚੱਲਣਾ ਪਊਗਾ ਪ੍ਰਗਟਾ। ਤੇ ਹੁਣ ਪੀਨੇ ਅਸੀਂ ਚਾਹ, ਤੇ ਚਾਹ ਪੀ ਕੇ ਪੈਨੇ ਆ ਰਾਹ, ਤੇ ਤੁਸੀਂ ਸਾਰੇ ਪ੍ਰਗਟਾਂ ਦਾ ਆ ਕੇ ਚਾਹ ਪੀ ਲਓ, ਹਨਾ ਪ੍ਰਗਟਾ?
ਸਹੀ ਗੱਲ। ਚਾਹ ਚਾਹ ਪੀ ਲਓ ਬਾਈ ਜੀ। ਹਾਂ ਬਾਈ, ਚਾਹ ਪੀ ਲਓ ਆ ਕੇ।
ਮੇਰਾ ਤਾਂ ਗਮਾਰੇ ਦੀ ਕੰਡ ਜੀ ਨਾਲ ਲੱਗਦਾ ਬੋਲ ਬਾਤਾ ਹੋਵੇ।
ਨਹੀਂ, ਉਹ ਵਧੀਆ ਕੰਮ ਆ, ਕੱਢਣਾ ਵੀ ਸੌਖਾ ਹੈਗਾ।
ਹਾਂ, ਇਹ ਪ੍ਰਗਟ ਦੀ ਗੱਲ ਇੱਕ ਹੋਰ ਹੈ, ਤੇ ਕਹਿੰਦਾ ਭਾਈ ਕਿਤੇ ਰੁੱਗ ਲਾਉਂਗੇ ਤੁਹਾਡੇ ਫਲੀਆਂ ਨਹੀਂ ਵੱਜਦੀਆਂ, ਤੁਸੀਂ ਇਕੱਲਾ ਡੀਲਾ ਕੁਤਰ ਕੇ ਲੈ ਜਾਓ।
ਮਠਿਆਈ ਵੀ ਆ, ਮਠਿਆਈ ਵੀ ਆ।
ਇੱਕ ਗਮਾਰੇ 'ਚ ਨਾ ਥੋੜਾ ਜਿਹਾ ਪੰਗਾ ਹੈ, ਕਦੋਂ ਮਾੜਾ ਕਿਤੇ ਦੌਗੀ ਡਿੱਗੀ ਹੋਵੇ, ਤੇ ਮੈਂ ਹੁਣੇ ਆਇਆ ਸੀ, ਅਜੇ ਮਿੰਟ ਹੀ ਦੋ ਹੋਏ ਐ, ਤੇ ਉਹ ਕਈ ਵਾਰੀ ਨਾ ਉੱਥੇ ਉਹ ਲੂਸਣ ਜਾ ਤੇ ਡੀਲਾ ਜਿਹਾ ਲੱਗ ਜਾਂਦਾ ਹੈ, ਤੇ ਮੁੜ ਕੇ ਕਦੋਂ ਲੱਗਦਾ ਹੈ ਤੇ ਉਹ ਫਸ ਜਾਂਦਾ ਨਾ। ਕਿਵੇਂ ਆਪਾਂ ਮੈਂਸ ਸਵਾਉਣੇ ਹੁੰਦੇ ਹਾਂ, ਕਈ ਵਾਰੀ ਮੈਂਸ ਤੰਗ ਕਰਦੀ ਹੈ ਸੂਣ ਵੇਲੇ, ਇੰਨਾ ਤੰਗ ਕਰਦਾ ਹਾਲੀ ਪਰ ਜਾ ਹੋ ਜਾਂਦੀ ਹੈ ਗੜਬੜ ਭਾਈ ਕਿਤੇ ਕਿਤੇ ਕਿਤੇ। ਤੇ ਹੁਣ ਪ੍ਰਗਟ ਇਕੱਲਾ ਹੀ ਕੱਢੀ ਜਾਂਦਾ ਹੈ। ਮੈਂ ਖੈਰ ਤਿੰਨ ਚਾਰ ਵਾਰੀ ਪਹਿਲਾਂ ਅਸੀਂ ਕੱਢਿਆ, ਮੈਂ ਤੇ ਪ੍ਰਗਟ ਨੇ ਦੋਨਾਂ ਨੇ, ਤੇ ਹੁਣ ਮੈਂ ਇੱਧਰ ਆ ਗਿਆ ਸੀ, ਮੈਨੂੰ ਆਇਆ ਤੂੰ ਵਗ ਜਾ, ਕਿਉਂਕਿ ਗੇੜੇ ਦੋ ਰਹਿ ਗਏ ਤੇ ਉਹ ਲੱਗ ਗਿਆ। ਤੇ ਹੁਣ ਪ੍ਰਗਟ ਦਾ ਨਿਕਲਦਾ ਨੀ, ਤੇ ਕੋਲੇ ਬਗਲੇ ਭਗਤ, ਜਾਨਵਰ, ਜਨੌਰ, ਪੰਛੀ, ਇਹ ਆਪਦਾ ਖਾਣਾ ਦਾਣਾ ਖਾਣ ਆਏ ਆ ਭਾਈ। ਭਾਈ ਸਾਰੇ ਬਗਲਿਆਂ ਨੂੰ ਹੁਣ ਪਤਾ ਲੱਗਿਆ, ਪੱਟੀਆਂ ਨੂੰ ਲੇਟ ਹੋ ਗਏ ਥੋੜਾ ਜਿਹਾ, ਪ੍ਰੋਗਰਾਮ ਤਾਂ ਨਿਕਲ ਗਿਆ। ਸਾਡੇ ਕੋਲੇ ਗੇੜੇ ਰਹਿ ਗਏ ਤਿੰਨ ਬਸ, ਬਾਕੀ ਘਰ ਵਾਲਾ ਵੱਢਾਂਗੇ ਜਾ ਕੇ ਹੁਣ। ਤੇ ਪੰਛੀ ਬਗਲੇ ਪੂਰੇ ਇਕੱਠੇ ਹੋ ਕੇ ਆ ਗਏ ਨੇ ਇੱਥੇ, ਇਹਨਾਂ ਦਾ ਭੋਜਨ ਇਹਨਾਂ ਨੂੰ ਮਿਲਣ ਲੱਗਿਆ ਕੁਛ, ਉਹ ਫਿਰਦੇ ਪਰਾਂ। ਗੇੜੇ ਰਹਿ ਗਏ ਤਿੰਨ। ਸਾਡਾ ਡਰਾਈਵਰ ਭਾਈ ਬੈਕ ਵੀ ਲੈ ਜਾਂਦਾ ਕਈ ਵਾਰੀ। ਹੈ ਹੈ, ਕਿਆ ਬਾਤ ਹੈ, ਵਾਹ ਜੀ ਵਾਹ, ਹੈਵੀ ਡਰਾਈਵਰ ਆ ਪ੍ਰਗਟ, ਹੈਵੀ। ਗੇੜਾ ਰਹਿ ਗਿਆ ਇੱਕ ਜਾਂ ਮਾੜਾ ਜਿਹਾ ਉੱਤੇ ਹੋ ਸਕਦੀ ਹੈ, ਘੱਟੋ ਘੱਟ ਇੱਕ ਅੱਧਾ ਬੁੱਝਾ। ਤੇ ਬਗਲੇ ਹੋਰੀਆਂ ਆ ਰਹੀਆਂ ਭਾਈ। ਚੱਲ ਵੇ ਪ੍ਰਗਟਾ ਵੇ। ਆ ਕਿਹੜਾ ਥੱਲੇ ਕਿੱਲਾ ਇਹਦਾ ਭਾਈ ਲਾਸਟ ਗੇੜਾ। ਕੰਮ ਖੈਰ ਸੋਹਣਾ ਚੱਲਿਆ ਸੀ, ਵਧੀਆ ਚੱਲਿਆ ਹੈਗਾ, ਕੋਈ ਖਲਿਆਰ ਨਹੀਂ ਪਈ ਕਿਉਂਕਿ ਗਮਾਰਾ ਖੜਾ ਸੀਗਾ ਇਹ। ਵਧੀਆ ਠੀਕ ਠਾਕ ਵੱਢਿਆ ਗਿਆ, ਬਹੁਤ ਵਧੀਆ। ਤੇ ਸਫਾਈ ਦੇਖ ਲਓ ਭਾਈ, ਇਹ ਪ੍ਰਗਟ ਨੇ ਵੱਢਿਆ ਭਾਈ, ਵੈਰੀ ਗੁੱਡ। ਪ੍ਰਗਟ ਨੇ ਗਮਾਰਾ ਕੰਪਲੀਟ ਕਰਤਾ, ਸਫਾਈ ਨਾਲ ਵੱਢਿਆ ਸੋਹਣਾ, ਸ਼ੁਕਰੀਆ। ਬੈਕ ਲੈ ਕੇ ਚੱਲਾਂਗੇ ਪ੍ਰਗਟ ਸਿਆਂ। ਹਾਂਜੀ ਦੋਸਤੋ, ਆਪਾਂ ਪਰਲਾ ਗਮਾਰਾ ਵੱਢ ਕੇ ਆ ਕੇ ਘਰ ਵਾਲੇ ਵਾਹਣ ਦੇ ਵਿੱਚ ਲੱਗ ਗਏ ਸੀ, ਤਾਂ ਪ੍ਰਗਟ ਦੇ ਇੱਥੇ ਵੀ ਗੇੜੇ ਬਸ ਤਿੰਨ ਚਾਰ ਰਹਿ ਗਏ, ਇਹ ਵੀ ਕੰਪਲੀਟ ਹੋ ਗਿਆ ਬਾਬੇ ਦੀ ਕਿਰਪਾ ਦੇ ਨਾਲ। ਤੇ ਇਧਰ ਚਿੱਟੇ ਸ਼ਰਟਾਂ ਵਾਲੇ ਆਏ ਨੇ ਭਾਈ ਮੁਲਾਜ਼ਮ, ਇਹ ਵੀ ਡਿਊਟੀ ਦੇਈ ਜਾਂਦੇ, ਮੇਰੇ ਨਾਲ ਕੰਮ ਕਰਾਉਂਦੇ ਆ ਕਰ। ਇਹ ਵੀ ਕਹਿੰਦੇ ਕੋਈ ਨਹੀਂ, ਕਹਿੰਦੇ ਡਰਨਾ ਤੂੰ, ਅਸੀਂ ਤੇਰੇ ਨਾਲ ਹੈਗੇ ਆ ਭਾਈ। ਤੇ ਆਪਾਂ ਕੰਮ ਇਹ ਕੰਪਲੀਟ ਕਰਤਾ। ਤੜਕੇ ਉੱਥੇ ਕਿਆਰੀ ਬਣਾਈ ਜਾਂਦੇ ਸੀ ਆਪਾਂ, ਤੁਹਾਨੂੰ ਦੱਸਿਆ ਸੀ ਨਾ ਵੀ ਅੱਜ ਹੋ ਸਕਦਾ ਕੱਲ੍ਹ ਨੂੰ ਗਮਾਰਾ ਵੱਢ ਗਏ, ਪਰ ਪ੍ਰਗਟ ਪਹਿਲਾਂ ਹੀ ਆ ਗਿਆ। ਚਲੋ ਕਿਵੇਂ ਸੈਂਤ ਹੁੰਦੀ ਹੈ ਕੰਮ ਦੀ ਖਾਰਾ। ਤੇ ਗਮਾਰਾ ਇਹ ਵੀ ਉਸ ਤਰ੍ਹਾਂ ਦਾ ਹੀ ਹੈ, ਇਹ ਵੀ ਗਮਾਰਾ ਉਹੋ ਜਿਹੀ ਹੈ, ਘਾਹ ਫੂਸ ਹੈ। ਚੱਲ ਲੀਪਰ ਦੇ ਮੂੰਹ 'ਚ ਆ ਗਿਆ, ਸਫਾਈ ਹੋ ਗਈ ਵਾਹਨ ਦੀ। ਕਿਹੜਾ ਹੋਊਗਾ 5-7 ਮਣ। ਤੇ ਆ ਬਗਲੇ ਫਿਰਦੇ ਨੇ ਭਾਈ ਚੁਗਦੇ ਅੜੰਗੇ ਬੜੰਗੇ, ਪ੍ਰਗਟ ਵੱਢੀ ਜਾਂਦਾ ਭਾਈ। ਪ੍ਰਗਟਾਂ ਦਾ ਕਹਿੰਦਾ ਮੈਂ ਚੌਥਾ ਗੇਅਰ ਲਾਉਣਾ ਇਹਦਾ, ਚੌਥਾ। ਪਤਾ ਨੀ ਦੱਸਦਾ ਸੀ। ਚੱਲ ਉਹ ਕੰਜਰ ਦਿਆ, ਓਏ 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 ਓਏ, ਆ 4x4 ਹੀ ਬਣਾ ਲਿਆ ਪੱਟੂ ਨੇ। ਲਾਸਟ ਗੇੜਾ ਸੀ। ਚਲੋ ਜੀ, ਥਾਂ ਥੋੜਾ ਸੀ, ਚੌਥੇ ਤਾਂ ਕੀ ਵੱਢ ਦਿੰਦਾ। ਗਮਾਰਾ ਖੜਾ ਸੀ, ਕਮਜ਼ੋਰਾ ਸੀ ਤੇ ਬਗਲੇ ਵੀ ਹੱਸੇ। ਆਹ ਫਿਰਦੇ ਆ ਮਾਂ ਦੇ ਪੁੱਤ, ਇਹਨਾਂ ਨੇ ਵੀ ਨਾਲ ਪੂਰਾ ਸਹਾਰਾ ਲਵਾਇਆ ਮੇਰਾ ਤੇ ਕੰਮ ਗੁੱਡ ਕੰਡੀਸ਼ਨ ਹੋ ਗਿਆ। ਉੱਥੇ ਬਹਿ ਜਾ ਭਾਈ, ਆਉਣੇ ਆਪਾਂ ਇਹਨੂੰ ਛਕਾਉਣੇ ਆ ਖਾਣਾ ਦਾਣਾ ਪ੍ਰਗਟ ਨੂੰ। ਤੇ ਟਾਈਮ ਹੋ ਗਿਆ ਪੂਰਾ 1 ਵੱਜ ਕੇ 20 ਮਿੰਟ। ਤੇ ਆਹ ਬਗਲੇ ਹੋਰੀਆਂ ਫਿਰਦੀਆਂ ਆ, ਕਰਤੀ ਰੇਸ ਪੱਟੂ ਨੇ। ਆਏ ਹਾਏ, ਓਏ ਹੋਏ ਹੋਏ। ਠੀਕ ਹੈ ਭਾਈ ਪ੍ਰਗਟ ਸਿਆਂ, ਠੀਕ ਹੈ, ਸਫਾਈ ਦਿੱਤੀ ਹੈ ਖੈਰ ਵਾਹਨ ਦੀ, ਵਧੀਆ ਵੱਢਦਾ ਹੈ। ਕਿਸੇ ਵੀਰ ਨੇ ਵਢਾਉਣਾ ਹੋਵੇ ਤਾਂ ਪਹਿਲਾਂ ਇਹਨੇ ਬੋਲਤਾ ਸੀ ਤਾਂ ਇਹ ਭਾਈ ਵੱਢ ਵੀ ਦਿੰਦਾ ਹੈਗਾ। ਇਹਨੇ ਲੀਪਰ ਜੜਿਆ ਅੱਗੇ, ਠੀਕ ਹੈ ਖੈਰ ਲੀਪਰ ਇਹਦਾ ਸਫਾਈ ਦਿੰਦਾ ਵਧੀਆ ਹੈਗਾ ਤੇ ਕੰਮ ਖੜਿਆ ਨਹੀਂ। ਗਮਾਰਾ ਵੀ ਖੈਰ ਖੜਾ ਹੋਣਾ ਚਾਹੀਦਾ ਹੈ, ਫੇਰ ਹੀ ਗੱਲ ਬਣਦੀ ਹੈ ਪ੍ਰਗਟਾ, ਹਨਾ?
ਤੇ ਜੇ ਭਾਈ ਡਿੱਗਿਆ ਹੋਇਆ ਤਾਂ ਉੱਥੇ ਆਪਦਾ ਬਲੱਡ ਵੱਧ ਜਾਂਦਾ ਹੈ ਤੇ ਵੱਢਣ ਵਾਲੇ ਦਾ ਤਾਂ ਫਿਰ ਵਧਣਾ ਹੀ ਵਧਣਾ ਹੈ।
ਗਮਾਰਾ ਖਰਾਬ ਕਰਨ ਦਾ ਕੀ ਫਾਇਦਾ ਡਿੱਗੇ ਦਾ।
ਹਾਂ, ਕਿਉਂਕਿ ਉਹ ਸਲਿੱਪ ਮਾਰ ਜਾਂਦਾ ਉੱਤੋਂ ਦੀ ਲੀਪਰ, ਫਿਰ ਉਹ ਗੱਲਬਾਤ ਬਣਦੀ ਨਹੀਂ। ਤੇ ਗਮਾਰੇ ਕਿਹੜੇ ਬਾਤੇ ਤੇ ਬਾਕੀ ਤਾਂ ਐਤਕੀ ਖਰਾਬ ਹੀ ਹੋ ਗਏ ਖਰ ਗਮਾਰੇ ਪ੍ਰਗਟਾ ਨਾ।
ਗਮਾਰੇ ਦਾ ਨਾਂ ਹੀ ਰਹਿ ਗਿਆ ਬਾਈ।
ਤੇ ਆਕਾ ਕਿਸੇ ਨੇ ਤਾਂ ਭਾਈ ਭੈਣ ਭਾਈ ਨੇ ਵਿੱਚੇ ਵਾਹਤੇ ਕਰ ਤਕਰੀਬਨ ਕੰਘਾਂ ਦੇ ਸ਼ੁਰੂ 'ਚ ਹੀ ਮੱਚ ਮੁੱਚ ਗਏ ਸੀ, ਬਾਣ ਖਾਲੀ ਪਏ, ਡੀਲੇ ਉਗਰੇ ਖੜੇ ਐ। ਕੰਘਾਂ ਦੇ ਕੋਈ ਰੋੜਾਂ ਵਾਲੇ ਜਾਂ ਕੋਈ ਉੱਚੇ ਟਿੱਬਿਆਂ 'ਚ ਖੜਾ ਹੋਊ ਕਰ ਕਿਤੇ ਗਮਾਰਾ। ਕਿਹਨੇ ਪਛੇਤਾ ਬੀਜਿਆ ਖਰਾ, ਉਹਦਾ ਠੀਕ ਲੱਗਦਾ ਮੈਨੂੰ ਗਮਾਰਾ। ਹਾਂ, ਆਪਣੇ ਗਵਾਂਢੀ ਦਾ ਤੇ ਹਰਾ ਹਰਾ ਦੀਂਦਾ ਨਾ, ਹਾਂ ਦੇਖ ਇਹ ਗਮਾਰਾ ਖੜਾ, ਇਹ ਵੀ ਵੱਢਣ ਦੇ ਲੀਪਰ ਦੇ ਪੂਰਾ ਪੂਰਾ ਲੋਟ ਹੋਊਗਾ। ਬਖਸ਼ਿਓ ਇਹ ਵੀਰ, ਇਹ ਚੱਲ ਵੱਢ ਦਿੰਦਾ, ਕਹਿੰਦਾ ਵੀ ਦੀ ਕੋਈ ਮਾੜਾ ਵੀ ਨਹੀਂ ਕੰਮ ਕਰਨਾ, ਚੰਗਾ ਰਹਿੰਦਾ ਸਿਹਤ ਲਈ ਕੰਡ ਚ ਲਿਟਣਾ। ਤਾਂ ਮਿਲਦੇ ਆ ਫਿਰ ਤੁਹਾਨੂੰ। ਇਹਨੂੰ ਆਪਾਂ ਖਾਣਾ ਦਾਣਾ ਆਪਾਂ ਖਾਂਦੇ ਆਪਾਂ ਆਪ ਹੀ ਖਾਂਦੇ ਖਰਾ। ਓਏ ਓਏ ਓਏ, ਆਹ ਦੱਸੋ ਭਾਈ ਕੀ ਇਕੱਠਾ ਹੋਇਆ ਹੈ, ਕੀ ਆ ਪ੍ਰਗਟਾ ਓਏ? ਬਾਜਰੀ ਵਰਗਾ ਨਾ ਓਏ। ਇਹ ਭਾਈ ਗਮਾਰੇ ਚ ਬਾਜਰੀ ਕਿੱਥੋਂ ਆ ਗਈ ਓਏ?
ਡੀਲੇ ਦਾ ਵੀ
ਡੀਲੇ ਦਾ ਵੀ ਹੈ। ਆ ਨਾ ਕਿਤੇ ਮੈਂ ਭਾਈ ਪਾਸੇ ਤੁਰਿਆ ਫਿਰਦਾ ਸੀ ਪ੍ਰਗਟਾ, ਕਿਤੇ ਇਹਦਾ ਗੇੜਾ ਲੱਗਦਾ ਇਹਨਾਂ ਮੂੰਹ ਤੇ ਐਂ ਵੱਜਦਾ ਸੀਗਾ ਕਣੀਆਂ ਵਾਂਗੂ, ਡੀਲੇ ਦਾ ਬੀ। ਤਾਂ ਇਹਦਾ ਮਤਲਬ ਸਾਰੇ ਵਾਹਣ ਚ ਗਾਂਹ ਵਾਲੇ ਸਾਲ ਵਾਸਤੇ ਅਸੀਂ ਤਿਆਰ ਕਰ ਲਿਆ ਭਾਈ। ਜੇ ਚਾਹੀਦਾ ਸੰਪਰਕ ਕਰੋ। ਤੇ ਇਹ ਆਪ ਹੀ ਖਰ ਉਦੋਂ ਸੁੱਕ ਕੇ ਭੁਰਕੇ ਕਦੋਂ ਥੱਪੇ ਕਰਾਂਗੇ ਜਾਂ ਊਂ ਚੱਕਾਂਗੇ ਤਾਂ ਵਿੱਚੇ ਰਹਿ ਜੂ ਵਾਹਣ ਦੇ ਵੀ। ਬਾਕੀ ਸਿਆਣੇ ਕਹਿੰਦੇ ਧਰਤੀ ਬੀ ਕਦੇ ਨਹੀਂ ਗਮਾਉਂਦੀ ਹੁੰਦੀ, ਚਾਹੇ ਇੱਧਰਲਾ ਪਾਸਾ ਇੱਧਰ ਕਿਉਂ ਨਾ ਹੋ ਜੇ।